ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਭਰਵੀਂ ਬੈਂਗਣੀ ਬਣਾਵਾਂਗੇ। ਜਿਹੜਾ ਛੋਟਾ ਪੀਸ ਆ ਉਹਦੇ ਤਾਂ ਉਸੇ ਤਰ੍ਹਾਂ ਹੀ ਉਹਨੂੰ ਵਿੱਚ ਕੱਟ ਲਾ ਕੇ ਭਰ ਲਾਂਗੇ। ਜੇ ਕੋਈ ਵੱਡਾ ਪੀਸ ਹੈ ਤਾਂ ਉਸ ਦੇ ਵਿੱਚ ਵਿਚਾਲੇ ਇਸ ਤਰ੍ਹਾਂ ਕੱਟ ਲਾ ਕੇ ਫੇਰ ਉਹਨੂੰ ਵਿੱਚੋਂ ਕੱਟ ਕੇ ਚੈੱਕ ਕਰਾਂਗੇ ਵੀ ਵਿੱਚੋਂ ਕੀੜਾ ਤਾਂ ਨਹੀਂ ਹੈ, ਜਾਂ ਕਈ ਵਾਰ ਪੱਕੀ ਹੁੰਦੀ ਹੈ। ਇਹ ਹੁਣ ਬਿਲਕੁਲ ਸਾਫ਼ ਹੈ ਤਾਂ ਇਹਨੂੰ ਭਰ ਲਾਂਗੇ। ਇਹਦੇ ਦੋ ਪੀਸ ਬਣਾ ਲਏ ਸੀ ਵੱਡੀ ਕਰਕੇ, ਛੋਟਿਆਂ ਦੀ ਦੋ ਪੀਸ ਬਣਾਉਣ ਦੀ ਲੋੜ ਨਹੀਂ, ਉਹਨਾਂ ਨੂੰ ਇਸੇ ਤਰ੍ਹਾਂ ਭਰ ਲਾਂਗੇ। ਮਸਾਲਾ, ਲਸਣ, ਪਿਆਜ਼ ਸਾਰਾ ਕੁਛ, ਇਹ ਥੋੜਾ ਜਿਹਾ ਨੂਣ ਮਿਰਚ ਇਹਦੇ ਵਿੱਚ ਜ਼ਿਆਦਾ ਰੱਖਿਆ, ਟਮਾਟਰ ਪਾਇਆ, ਕਿਉਂਕਿ ਬੈਂਗਣੀ ਦੇ ਵਿੱਚ ਕਰੇਲਿਆਂ ਵਾਂਗ ਜ਼ਿਆਦਾ ਤਾਂ ਨਹੀਂ ਭਰਿਆ ਜਾਂਦਾ, ਥੋੜਾ ਥੋੜਾ ਹੀ ਭਰਿਆ ਜਾਂਦਾ। ਇਹ ਇਸ ਤਰ੍ਹਾਂ ਭਰ ਲਏ। ਸਰੋਂ ਦਾ ਤੇ ਥੋੜਾ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ, ਕਿਉਂਕਿ ਬੈਂਗਣੀ ਆਪਣੇ ਹੀ ਪਾਣੀ ਛੱਡ ਦਿੰਦੀ ਹੈ। ਜਿਵੇਂ ਸ਼ਿਮਲਾ ਮਿਰਚਾਂ ਬਣਾਈਆਂ ਸੀਗੀਆਂ, ਉਹਨਾਂ ਵੀ ਆਪਣੀ ਪਾਣੀ ਛੱਡਤਾ ਸੀ, ਉਹਦੇ 'ਚ ਬਣ ਜਾਂਦੀਆਂ ਨੇ। ਇਸੇ ਤਰ੍ਹਾਂ ਇਹਨੇ ਵੀ ਆਪਣਾ ਹੀ ਪਾਣੀ ਛੱਡ ਦੇਣਾ। ਇਹ ਗਰਮ ਹੋ ਗਿਆ ਤੇਲ ਤੇ ਭਰੀ ਹੋਈ ਬੈਂਗਣੀ ਇਹਦੇ ਵਿੱਚ ਇਸ ਤਰ੍ਹਾਂ ਚਿਣ ਕੇ ਰੱਖ ਦਾਂਗੇ। ਆਹ ਲਓ ਜੀ, ਹੁਣ ਇਹਨਾਂ ਨੂੰ ਪਲਟ ਦਾਂਗੇ, ਹੇਠਲੇ ਉੱਪਰ, ਉੱਪਰਲੇ ਹੇਠਾਂ, ਤੇ ਸਾਈਡ ਵੀ ਚੇਂਜ ਕਰ ਦਾਂਗੇ। ਆਹ ਜਿਹੜੀ ਰੰਗ ਤੋਂ ਪਤਾ ਲੱਗ ਜਾਂਦਾ ਕਿਹੜੀ ਸਾਈਡ ਨੀਚੇ ਸੀ। ਬਸ ਇਹਨਾਂ ਨੂੰ ਫੇਰ ਢੱਕ ਦਾਂਗੇ ਪੰਜ ਕੁ ਮਿੰਟ ਵਾਸਤੇ, ਰੱਖਾਂਗੇ ਸਿਮ ਤੇ। ਹੋ ਗਈ ਜੀ ਬੈਂਗਣੀ ਤਿਆਰ। ਹੇਠਾਂ ਨਹੀਂ ਲੱਗਦੀ ਹੈਗੀ ਇਹ, ਕਿਉਂਕਿ ਇਹਨਾਂ ਕੋ ਆਪਣੀ ਪਾਣੀ ਛੱਡ ਦਿੰਦੇ ਨੇ ਇਹ। ਪਰੌਂਠੇ ਨਾਲ ਖਾਓ ਚਾਹੇ ਰੋਟੀ ਨਾਲ, ਦਹੀਂ ਰਾਇਤਾ ਪਾ ਕੇ, ਬਹੁਤ ਸਵਾਦ ਲੱਗਦੀ ਹੈ।